ਸੱਚੀ ਗੱਲ ਹੈ ਮੈਂ ਕੋਮਲ ਮਿੱਤਰ ਡਿਪਟੀ ਕਮਿਸ਼ਨਰ ਮੁਹਾਲੀ ਮੈਂ ਸਾਰੇ ਲੋਕੀ ਫਲਡ ਸਿਚੁਏਸ਼ਨ ਬਾਰੇ ਅਵੇਅਰ ਕਰਨਾ ਚਾਹੁੰਦੀ ਜਿਲ੍ਹਾ ਮੁਹਾਲੀ ਦੇ ਵਿੱਚ ਸਵੇਰੇ ਭਾਂਕਰਪੁਰ ਦੇ ਵਿੱਚ ਕਗਰ ਦਾ ਲੈਵਲ 8.5 ਫੀਟ ਹੋਇਆ ਸੀ ਜਦੋਂ ਕਿ ਇਸ ਦਾ ਮੈਕਸਿਮਮ ਲੈਵਲ ਜੋ ਹੈ 10 ਫੀਟ ਹੈ ਪਰ ਇਹ 8.5 ਫਿਟ ਹੋਣ ਤੋਂ ਬਾਅਦ ਹੁਣ ਲਗਾਤਾਰ ਹੀ ਇਸ ਦਾ ਲੈਵਲ ਘਟਦਾ ਜਾ ਰਿਹਾ ਹੈ ਤੇ ਹੁਣ ਇਹ ਲੈਵਲ 7 ਫੀਟ ਤੋਂ ਵੀ ਥੱਲੇ ਆ ਗਿਆ ਹੈ ਸੁਖਨਾ ਚੌਦ ਦੇ ਦੋਨੋਂ ਗੇਟਸ ਖੋਲੇ ਗਏ ਨੇ ਪਰ ਕਿਉਂਕਿ ਪ੍ਰਸ਼ਾਸਨ ਵੱਲੋਂ ਸੁਖਨਾ ਚੌਦ ਦੀ ਸਫਾਈ ਕਰਾ ਲਈ ਗਈ ਸੀ ਤਾਂ ਸੁਖਨਾ ਚੌਦ ਤੋਂ ਪਾਣੀ ਇੱਕਦਮ ਸਮੂਥਲੀ ਨਿਕਲ ਰਹਾ ਹੈ ਇਹ ਸਾਡੇ ਬਲਟਾਨਾ ਤੋਂ ਨਿਕਲਦਾ ਹੈ ਜ਼ਿਰਕ ਤੋਂ ਉਸ ਤੋਂ ਬਾਅਦ ਪਾਰ ਕੇ ਕਗਰ ਦੇ ਵਿੱਚ ਮਿਲ ਜਾਂਦਾ ਹੈ ਕਗਰ ਦੀ ਸਿਚੁਏਸ਼ਨ ਨੂੰ ਵੀ ਅਸੀਂ ਲਗਾਤਾਰ ਮੋਨੀਟਰ ਕਰ ਰਹੇ ਹਾਂ ਕਿ ਸੁਖਨਾ ਚੌਦ ਦੀ ਵੀ ਕਗਰ ਦੇ ਪਿੰਡ ਦੇ ਜੋ ਪਿੰਡ ਬਣੇ ਹੋਏ ਨੇ ਉੱਥੇ ਬੰਨ ਬਣਿਆ ਹੋਇਆ ਅਸੀਂ ਉਸ ਨੂੰ ਬੰਨ ਨੂੰ ਵੀ ਲਗਾਤਾਰ ਮੋਨੀਟਰ ਕਰ ਰਹੇ ਹਾਂ ਹੁਣੀ ਮੈਂ আলমਗੀਰ ਪਿੰਡ ਤੇ ਟਿਵਾਨਾ ਪਿੰਡ ਦਾ ਨਿਰਖਣ ਕਰਕੇ ਆਈ ਹਾਂ ਇੱਥੇ ਬੰਦ ਸਾਡੇ ਕਿਉਂਕਿ ਕੱਗਰ ਦਾ ਮੋੜ ਪੈਂਦਾ ਥੋੜਾ ਬੰਦ ਢੀਕ ਨੇ ਪਰ ਸਾਡੀ ਸਾਰੀ ਟੀਮ ਉੱਥੇ ਮੌਜੂਦ ਤੇ ਅਸੀਂ ਉੱਥੇ ਬੰਦ ਦੀ ਸਟਰੈਂਥਨਿੰਗ ਵੀ ਕਰਾਈ ਹੈ ਨਾਲ ਹੀ ਸਾਡੇ ਸਾਰਾ ਹੀ ਮਟੀਰੀਅਲ ਉੱਥੇ ਮਿੱਟੀ ਸੈਂਡ ਬੈਗਸ ਵਗੈਰਾ ਡ੍ਰੇਨਿਜ ਮੇਕਨੇ ਦੀ ਟੀਮ ਮਸ਼ੀਨਰੀ ਸਾਰਾ ਕੁਝ ਮੌਜੂਦ ਹੈ ਜ਼ਿਲ੍ਹਾ ਮੁਹਾਲੀ ਦੇ ਵਿੱਚ ਫਿਲਹਾਲ ਹਰ ਦੀ ਸਿਚੁਏਸ਼ਨ ਠੀਕ ਹੈ

ਪੂਲੀ ਤਲਾਬਾਂ ਦੇ ਵਿੱਚ ਨਹਾਉਣ ਦੇ ਲਈ ਨਾ ਜਾ ਸਾਨੂੰ ਨਹੀਂ ਪਤਾ ਵਾਟਰ ਦਾ ਲੈਵਲ ਜ਼ਿਆਦਾ ਵੀ ਹੋ ਸਕਦਾ ਹੈ ਇਹ ਸਾਰੇ ਮੈਂ ਅਪੀਲ ਕਰਨਾ ਚਾਹਾਂਗੀ ਨਾਲ ਹੀ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗੀ ਕਿ ਫਿਲਹਾਲ ਕਬਰਾਉਂਦੀ ਕੋਈ ਲੋਡ ਨਹੀਂ ਪਰ ਅਸੀਂ ਅਵੇਅਰ ਬਿਲਕੁਲ ਰਹੇ ਹਾਂ ਥੈਂਕ ਯੂ